ਦੇਖੋ, ਪ੍ਰਵਾਸੀਆਂ ਬਿਨਾਂ ਨਹੀਂ ਸਰ ਸਕਦਾ। ਆਪਾਂ ਇੱਕ ਪ੍ਰਵਾਸੀ ਕਹਿੰਦੇ ਹਾਂ, ਆਪਾਂ ਨੂੰ ਲੱਗ ਰਿਹਾ ਵੀ ਯੂਪੀ ਬਿਹਾਰ ਵਾਲੇ ਆਪਣੇ ਕੋਲ ਆ ਰਹੇ ਨੇ, ਉਹ ਜ਼ਰੂਰ ਪ੍ਰਵਾਸੀ ਨੇ। ਆਪਾਂ ਬਾਹਰ ਆਪਣੇ ਬੱਚੇ ਬਾਹਰ ਜਾ ਰਹੇ ਨੇ, ਉਹ ਵੀ ਪ੍ਰਵਾਸੀ ਨੇ। ਹਰ ਬੰਦਾ ਕੰਮ ਕਰਨ ਵਾਸਤੇ ਆਉਂਦਾ ਹੈ। ਪਲੱਸ ਜਿਹੜਾ ਕੰਮ ਹੈ, ਕੰਮ ਆਪਣਾ ਪ੍ਰਵਾਸੀਆਂ ਬਿਨਾਂ ਹੋ ਹੀ ਨਹੀਂ ਸਕਦਾ। ਲੈ ਕਿਸਾਨੀ ਤੋਂ ਲੈ ਕੇ ਦੇਖੋ ਜੀਰੀ ਦੇ, ਹੁਣ ਤੁਸੀਂ ਦੇਖਿਆ ਹੀ ਹੈ ਵੀ ਜੀਰੀ 'ਚ ਥੋੜੀ ਦੇਰ ਬ- ਅਹ ਪ੍ਰਵਾਸੀ ਨਾ ਆਉਣ ਤਾਂ ਜਿਹੜੀ ਦੋ ਹਜ਼ਾਰ ਢਾਈ ਹਜ਼ਾਰ 'ਚ ਜੀਰੀ ਲੱਗਦੀ ਹੈ, ਉਹ ਪੰਤਾਲੀ ਸੌ ਰੁਪਏ 'ਚ ਲੱਗਣੀ ਸ਼ੁਰੂ ਹੋ ਜਾਂਦੀ ਹੈ। ਹੁਣ ਅਹ, ਜਿੰਨੀ ਵੀ ਕਟਾਈ ਹੋਣੀ ਹੈ, ਕੋਈ ਵੀ ਕੰਮ ਜੇ ਪੰਜਾਬ ਦਾ ਕੋਈ ਵੀ ਜਿਹੜਾ ਮਜ਼ਦੂਰ ਹੈ, ਪੰਜਾਬ ਦਾ ਕੰਮ ਕਰਕੇ ਰਾਜੀ ਉਹ ਨਹੀਂ ਹੈਗਾ ਤੇ ਸਾਰੇ ਪ੍ਰਵਾਸੀ ਉਹ ਕੰਮ ਕਰਦੇ ਨੇ। ਹਰ ਬੰਦੇ ਦਾ ਦੇਖੋ, ਇਹ ਮੈਨੂੰ ਨਹੀਂ ਪਤਾ ਵੀ ਇਹ ਬੰਦੇ ਕੀ ਸੋਚਦੇ ਨੇ ਜਿਹੜੇ ਪ੍ਰਵਾਸੀਆਂ ਦੇ ਮਗਰ ਪਏ ਹੋਏ ਨੇ, ਲੇਕਿਨ ਵੱਡੀ ਸੋਚ ਰੱਖਣੀ ਚਾਹੀਦੀ ਹੈ। ਜਿਹੜਾ ਬੰਦਾ ਗੁਨਾਹਗਾਰ ਹੈ, ਹਰ ਪਰਿਵਾਰ ਦੇ ਵਿੱਚ, ਹਰ ਅਹ, ਆਪਣਾ ਜਾਤ ਪਾਤ ਦੇ ਵਿੱਚ ਆਪਾਂ ਕਹਿ ਲਈਏ ਚੰਗੇ ਮਾੜੇ ਬੰਦੇ ਹੁੰਦੇ ਨੇ। ਜਿਹੜੇ ਮਾੜੇ ਬੰਦੇ ਨੇ, ਆਪਾਂ ਇਕੱਠੇ ਹੋ ਕੇ ਉਹਨੂੰ ਮਾੜੇ ਕੰਮ ਦੀ ਸਜ਼ਾ ਦਵਾਈਏ ਤੇ ਇਹੋ ਜਿਹਾ ਵਿਰੋਧ ਨਾ ਪਾਈਏ ਵੀ ਆਪਾਂ ਪ੍ਰਵਾਸੀਆਂ ਨੂੰ ਇੱਥੋਂ ਤੋਰ ਕੇ ਆਪਣੇ ਪੰਜਾਬ ਦੀ ਇਕਨੋਮੀ ਨੂੰ ਖਤਮ ਕਰੀਏ। ਕਿਸਾਨੀ ਵੀ ਖਤਮ ਹੋ ਜੂ, ਫੈਕਟਰੀਆਂ ਵੀ ਖਤਮ ਹੋ ਜਾਣਗੀਆਂ, ਵਪਾਰੀ ਵੀ ਖਤਮ ਹੋ ਜੂ, ਕੁਝ ਨਹੀਂ ਹੋਣਾ। ਕਿਉਂਕਿ ਅਸੀਂ ਤਾਂ ਰੋਜ਼ ਦੇਖਦੇ ਹਾਂ, ਦੇਖੋ ਆਹ ਹਾੜੀ 'ਚ ਕਣਕ ਕਣਕ ਤੋਲਣ ਵਾਸਤੇ ਪ੍ਰਵਾਸੀ ਨਹੀਂ ਆਏ, ਉਹ ਦੁੱਗਣੇ ਦੁੱਗਣੇ ਰੇਟ ਦੇ ਕੇ ਆੜ੍ਹਤੀਆਂ ਨੇ ਪੱਲਿਓਂ ਪੈਸੇ ਦੇ ਕੇ ਕਣਕ ਭਰਵਾਈ ਹੈ, ਤੇ ਜੀਰੀ ਦਾ ਤਾਂ ਮਤਲਬ ਹੀ ਨਹੀਂ ਭਰ ਜੇ।